ਮਸਲਾ ਮੈਂ ਆਪ ਜੀ ਇਸ ਪਿੰਡੋਂ ਮੈਨੂੰ ਆਏ ਤੋਂ ਪਤਾ ਲੱਗਾ ਵੀ ਇੱਥੇ ਕੋਈ ਮੁੰਡਾ ਏ ਮਨਦੀਪ ਰਾਜੂ ਕਾਲਾ ਉਹ ਆਇਆ ਏ ਇੱਥੇ ਤੇ ਉਹ ਇੱਥੇ ਕੋਈ ਯਾਰ ਬੇਲੀ ਏ ਛਿੰਦਾ ਤੇ ਤੇ ਗੋਲੀ ਚੱਲੀ ਏ ਤੇ ਗੋਲੀ ਚੱਲੀ ਤੋਂ ਪਤਾ ਲੱਗਿਆ ਜੀ ਉਹਨੇ ਗੋਲੀ ਮਾਰ ਲਈ ਆਪਣੇ ਆਪ ਨੇ ਪਹਿਲਾਂ ਛਿੰਦੇ ਨੇ ਮਾਰਤੀ ਆ ਹੁਣ ਕਿਉਂਨੇ ਆਪਣੇ ਆਪ ਨੂੰ ਮਾਰ ਰਹੀ ਆ ਕਾਰਨ ਪਤਾ ਲੱਗਾ ਵੀ ਗੋਲੀ ਮਨਦੀਪ ਨੇ ਛਿੰਦੇ ਨੂੰ ਕਿਉਂ ਮਾਰੀ ਨਹੀਂ ਯੂ ਕਰਨ ਦਾ ਨਹੀਂ ਪਤਾ ਤੇ ਫਿਲਹਾਲ ਜਿਹੜਾ ਹੁਣ ਇਹ ਜਿਹੜੀ ਡੈੱਡ ਬੋਡੀ ਆ ਪੁਲਿਸ ਲੱਗੀ ਉਹ ਪੁਲਿਸ ਲੱਗੀ ਰਾਤ 11:00 ਤੇ ਜਿਹੜਾ ਦੂਸਰਾ ਬੰਦਾ ਹੈ ਉਹ ਕਿੱਸਾ ਉਹ ਸੀਰੀਅਸ ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਜੀ ਕਿੰਨੇ ਕ ਵਜੇ ਦੀ ਘਟਨਾ ਹੈ ਕੱਲ ਇਹ 7:30 ਵਜੇ ਇੱਥੇ ਇੱਕ ਪੌਂਡ ਦੇ ਵਿੱਚ ਕਤਲ ਹੋਇਆ ਤੇ ਇੱਕ ਬੰਦਾ ਜਿਹੜਾ ਆ ਉਹਨੂੰ ਗੋਲੀ ਮਾਰ ਕੇ ਪਹਿਲਾਂ ਤੇ ਮੁੜ ਕੇ ਆਪਣੇ ਆਪ ਨੂੰ ਮਾਰੀ ਕੀ ਮਾਮਲਾ ਕੀ ਹੋ ਸਾਰਾ ਮਾਮਲਾ ਤੇ ਸ਼ਿੰਦੇ ਦਾ ਕੋਈ ਯਾਰ ਦੋਸਤ ਹੀ ਗਏ ਕਿਤੇ ਕੋਈ ਝਗੜਾ ਆ ਇਹਦੇ ਸ਼ਿੰਦੇ ਨੂੰ ਫੋਨ ਉਹ ਜਿਹੜਾ ਮਰਨ ਵਾਲਾ ਵਿਅਕਤੀ ਹੈ ਉਹਦੇ ਬੇਟੇ ਦਾ ਫੋਨ ਆਇਆ ਸੀ ਕੋਈ ਚਾਚੂ ਨੂੰ ਲੈ ਕੇ ਆਉ ਉਹ ਇੱਥੇ ਲੈ ਗਿਆ ਆ ਤੇ ਮੁੜ ਕੇ ਛਿੰਦੇ ਦੇ ਉਹਨੇ ਗੋਲੀ ਮਾਰਦੀ ਛਿੰਦਾ ਜੇ ਸੀਰੀਅਸ ਆਉ ਨੂੰ ਹਸਪੀਟਲ ਲੈ ਗਿਆ ਰਾਤ ਮੁੜ ਕੇ ਆਪਣੇ ਆਪ ਦੇ ਉਹਨੇ ਗੋਲੀ ਮਾਰ ਲਈ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜਿਹੜਾ ਮਾਰਨ ਵਾਲਾ ਵਿਅਕਤੀ ਉਹਦਾ ਨਾਂ ਕੀ ਹੈ ਉਹਦਾ ਨਾਂ ਮਨਦੀਪ ਸਿੰਘ ਦੱਸਦੇ ਆ ਕਿਹੜਾ ਪਿੰਡ ਆ ਰਾਜੋਕੇ ਤੇ ਕਿੰਨੇ ਕ ਵਜੇ ਦੀ ਘਟਨਾ ਹੈ ਕੱਲ 7:30 ਵਜੇ ਦੀ ਤੇ ਇਹ ਇਹਨੇ ਪੈਸੇ ਲੈਣੇ ਸੀ ਉੱਥੇ ਪਰਮਜੀਤ ਸਿੰਘ ਤੇ ਬਰਬਜੀਤ ਸਿੰਘ ਵੀ ਖਿਮਤੇ ਰਹਿਣ ਵਾਲੇ ਆ ਇਹਨਾਂ ਨੇ ਕੱਠਾ ਕਾਰੋਬਾਰ ਕਰਦਾ ਸੀ ਬਿਨਾ ਪ੍ਰਾਪਰਟੀ ਦਾ ਤੇ ਇਹਨਾਂ ਠੱਗੀ ਵਾਜੀ ਕੀ ਉਹਨਾਂ ਨੇ ਕਿਹੜੇ ਠੱਗੀ ਮਾਰੀ ਆ 50 ਲੱਖ ਰੁਪਏ ਇਹਨਾਂ ਨੇ ਦੱਸਿਆ ਕਿ ਠੱਗੀ ਇਹਨਾਂ ਕਰੀ ਮਾਰੀ ਆ ਇਹ ਕੱਲ ਕਿ ਉਹਨਾਂ ਨਾਲ ਕਿਸੇ ਹਸਾਬ ਖਤਾਬ ਜਨ ਨੂੰ ਪੈਸੇ ਲੈਣ ਆਇਆ ਵਾ ਉੱਥੋਂ ਲੈਣ ਤੋਂ ਬਾਅਦ ਇਹ ਪਹੁਂਡਾ ਇਹਦਾ ਦੋਸਤ ਆ ਸਰਿੰਦਰ ਉਹਦੇ ਘਰੇ ਬਹਿ ਗਿਆ ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਆ ਮੁੰਡੇ ਦੇ ਜਿਹੜਾ ਸਰਿੰਦਰ ਆ ਪਹੁਂਡਾ ਦਾ ਉਹ ਵੀ ਦਾਖਲਿਆ ਉਹ ਵੀ ਸੀਰੀਅਸ ਹੈ ਉਹ ਅਮਨਦੀਪਾਸ ਤੋਂ ਦਾਖਲਿਆ ਤੇਰਾ ਦੂਜਾ ਬੰਦਾ ਆ ਇਹ ਇਹਨੇ ਫੇਰ ਉਸ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਤੇ ਮੌਕੇ ਤੇ ਪਹੁੰਚ ਕੇ ਸਾਰਾ ਦਰਤੀਸ਼ ਕੀਤੀ ਆ ਤੇ ਉਹਨਾਂ ਦਾ ਬਿਆਨ ਲਿਖ ਕੇ ਦੀ ਘਰ ਵੀ ਮਾਰਨ ਵਾਲੀ ਜਿਹੜਾ ਜੋ ਅਸੀਂ ਕੁਰਬਾਨੀਕਾਰ ਹੋਈ ਉਹ ਜਿਵੇਂ ਸਾਰੇ ਇਹਦੇ ਵਿੱਚ ਕਿੰਨੇ ਕਿ ਜਣੇ ਇਨਵੋਲ ਨੇ ਜਿਹੜੇ ਇਹਦੇ ਇੱਕ ਨੂੰ ਸੁਸਾਇਟੀ ਨੋਟ ਵੀ ਸਾਹਮਣੇ ਆਇਆ ਵਾ ਪੰਜ ਜਣੇ ਖਲਾਫ ਦੇ ਸੁਸਾਇਟੀ ਨੋਟ ਲਿਖਿਆ ਵਾ ਤੇ ਪਰਮਜੀਤ ਆ ਬ੍ਰਹਮਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵੇਂ ਦੋਵੇਂ ਭਰਾ ਪਰਮਜੀਤ ਦੇ ਪਰਚਾ ਦਰਜ ਹੋ ਗਿਆ ਪਰਚਾ ਦਰਜ ਹੋ ਗਿਆ ਇਹ ਦੀ ਰੈਸਟ ਨਹੀਂ ਪਈ ਨਹੀਂ ਰੈਸਟ ਨਹੀਂ ਪਈ ਜੀ ਅਜੇ ਅਸੀਂ ਬਲੋ ਸਟਾਰੂ ਕਰ ਲਗਿਆ ਤਾਂ 30 ਸਾਰੀ ਤੱਥਾਂ ਦੇ ਆਧਾਰ ਤੇ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਵਿੱਚ ਦੇਣੀ ਮਸਲਾ ਮੈਂ ਆਪ ਜੀ ਇਸ ਪਿੰਡੋਂ ਮੈਨੂੰ ਆਏ ਤੋਂ ਪਤਾ ਲੱਗਾ ਵੀ ਇੱਥੇ ਕੋਈ ਮੁੰਡਾ ਏ ਮਨਦੀਪ ਰਾਜੂ ਕੰ ਦਾ ਉਹ ਆਇਆ ਇੱਥੇ ਤੇ ਉਹ ਇੱਥੇ ਕੋਈ ਯਾਰ ਬੇਲੀ ਹੀ ਛਿੰਦਾਤੀ ਤੇ ਗੋਲੀ ਚੱਲੀ ਤੇ ਗੋਲੀ ਚੱਲੀ ਤੋਂ ਪਤਾ ਲੱਗਿਆ ਜੀ ਉਹਨੇ ਗੋਲੀ ਮਾਰ ਲਈ ਆਪਣੇ ਆਪ ਨੇ ਪਹਿਲੋਂ ਛਿੰਦੇ ਨੇ ਮਾਰਤੀ ਆ ਮੁੰਡਾ ਕਿਉਂ ਨੇ ਆਪਣੇ ਆਪ ਨੂੰ ਮਾਰ ਲਈ ਕਰਨ ਪਤਾ ਲੱਗਾ ਵੀ ਗੋਲੀ ਮਨਦੀਪ ਨੇ ਛਿੰਦੇ ਨੂੰ ਕਿਉਂ ਮਾਰੀ ਨਹੀਂ ਯੂ ਕਰਨ ਦਾ ਨਹੀਂ ਪਤਾ ਤੇ ਫਿਲਹਾਲ ਜਿਹੜਾ ਹੁਣ ਜਿਹੜੀ ਡੈੱਡ ਬੋਡੀ ਉਹ ਪੁਲਿਸ ਲੈ ਗਈ ਉਹ ਪੁਲਿਸ ਲੈ ਗਈ ਰਾਤ 11:00 ਵਜੇ ਤੇ ਜਿਹੜਾ ਦੂਸਰਾ ਬੰਦਾ ਹੈ ਉਹ ਕਿਸਾ ਉਹ ਸੀਰੀਅਸ ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਜੀ ਕਿੰਨੇ ਕ ਵਜੇ ਦੀ ਘਟਨਾ ਹੈ ਕੱਲ ਕੀ 7:30 ਵਜੇ ਇੱਥੇ ਇੱਕ ਪੌਂਡ ਦੇ ਵਿੱਚ ਕਤਲ ਹੋਇਆ ਤੇ ਇੱਕ ਬੰਦਾ ਜਿਹੜਾ ਆ ਉਹਨੂੰ ਗੋਲੀ ਮਾਰ ਕੇ ਪਹਿਲਾਂ ਤੇ ਮੁੜ ਕੇ ਆਪਣੇ ਆਪ ਨੂੰ ਮਾਰੀ ਕੀ ਮਾਮਲਾ ਕੀ ਹੈ ਉਹ ਸਾਰਾ ਮਾਮਲਾ ਤੇ ਛਿੰਦੇ ਦਾ ਕੋਈ ਯਾਰ ਦੋਸਤ ਹੀ ਕਿਦੇ ਕੋਈ ਝਗੜਾ ਆਇਆ ਇਹਦੇ ਛਿੰਦੇ ਨੂੰ ਫੋਨ ਉਹ ਜਿਹੜਾ ਮਰਨ ਵਾਲਾ ਵਿਅਕਤੀ ਹੈ ਉਹਦੇ ਬੇਟੇ ਦਾ ਫੋਨ ਆਇਆ ਸੀ ਕਿ ਚਾਚੀ ਨੂੰ ਲੈ ਕੇ ਆਉ ਉਹ ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਛਿੰਦੇ ਦੇ ਉਹਨੇ ਗੋਲੀ ਮਾਰਦੀ ਛਿੰਦਾ ਜੇ ਸੀਰੀਅਸ ਹੈ ਉਹਨੂੰ ਹਸਪੀਟਲ ਲੈ ਗਏ ਰਾਤ ਮੁੜ ਕੇ ਆਪਣੇ ਆਪ ਦੇ ਉਹਨੇ ਗੋਲੀ ਮਾਰ ਲਈ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜਿਹੜਾ ਮਰਨ ਵਾਲਾ ਵਿਅਕਤੀ ਉਹਦਾ ਨਾਂ ਕੀ ਹੈ ਉਹਦਾ ਨਾਂ ਮਨਦੀਪ ਸਿੰਘ ਦੱਸਦੇ ਆ ਕਿਹੜਾ ਪਿੰਡ ਹੈ ਰਾਜੋਕੇ ਤੇ ਕਿੰਨੇ ਵਜੇ ਦੀ ਘਟਨਾ ਹੈ ਕੱਲ 6:30 ਵਜੇ ਦੀ ਤੇ ਇਹ ਇਹਨੇ ਪੈਸੇ ਲੈਣੇ ਸੀ ਉੱਥੇ ਪਰਮਜੀਤ ਸਿੰਘ ਤੇ ਬ੍ਰਾਜਜੀਤ ਸਿੰਘ ਕਿ ਕੀ ਮਿਲਦੇ ਰਹਿਣ ਵਾਲੇ ਆ ਇਹਨਾਂ ਨਾਲ ਇਕੱਠਾ ਕਾਰੋਬਾਰ ਕਰਦਾ ਸੀ ਬੀਲਾ ਪ੍ਰਾਪਰਟੀ ਦਾ ਤੇ ਇਹਨਾਂ ਠੱਗੀ ਵਾਜੀ ਗਈ ਉਹਨਾਂ ਨੇ ਕਿਹਾ ਠੱਗੀ ਮਾਰੀ ਆ 50 ਲੱਖ ਰੁਪਏ ਇਹਨੇ ਮੈਨੂੰ ਦੱਸਿਆ ਕਿ ਠੱਗੀ ਇਹਨਾਂ ਕਰੀ ਮਾਰੀ ਆ ਇਹ ਕੱਲ੍ਹ ਕਿ ਉਹਨਾਂ ਨਾਲ ਕਿਸੇ ਹਿਸਾਬ ਖਤਾਬ ਜਾ ਕੇ ਪੈਸੇ ਲੈਣ ਆਇਆ ਵਾ ਉੱਥੋਂ ਲੈਣ ਤੋਂ ਬਾਅਦ ਇਹ ਪਹੂ ਇਹਦਾ ਦੋਸਤ ਆ ਸਰਿੰਦਰ ਉਹਦੇ ਘਰੇ ਬਹਿ ਗਿਆ ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਆ ਮੁੰਡੇ ਤੇ ਜਿਹੜਾ ਸ੍ਰਿੰਦਰ ਆ ਉਹ ਬੰਦਾ ਉਹ ਵੀ ਦਾਖਲਿਆ ਉਹ ਵੀ ਸੀਰੀਅਸ ਹੈ ਉਹ ਅਮਨਦੀਪਾਸ ਤੋਂ ਦਾਖਲਿਆ ਤੇਰਾ ਦੂਜਾ ਬੰਦਾ ਆ ਇਹ ਇਹਨੇ ਫੇਰ ਉਸ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਤੇ ਮੌਕੇ ਤੇ ਪਹੁੰਚ ਕੇ ਸਾਰਾ ਨਿਰਤੀਸ਼ ਕੀਤੀ ਆ ਤੇ ਉਹਨਾਂ ਦਾ ਦਰਜਨ ਲਿਖ ਕੇ ਜੀ ਘਰ ਦੀ ਮਨਨ ਵਾਲੀ ਜਿਹੜਾ ਜੋ ਅਸੀਂ ਕੁਰਬਾਨੀਕਾਰ ਹੋਈ ਉਹ ਜੀ ਲਿਆਉਣਗੇ ਸਾਰੇ ਇਹਦੇ ਵਿੱਚ ਕਿੰਨੇ ਕਿ ਜਣੇ ਇਨਵੋਲ ਨੇ ਜਿਹੜੇ ਇਹਦੇ ਇੱਕ ਨੂੰ ਸੁਸਾਇਡ ਨੋਟ ਵੀ ਸਾਹਮਣੇ ਆਇਆ ਵਾ ਪੰਜ ਜਣੇ ਖਲਾਫ ਦੇ ਸੁਸਾਇਡ ਨੋਟ ਲਿਖਿਆ ਵਾ ਤੇ ਪਰਮਜੀਤ ਆ ਬ੍ਰਭਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵੇਂ ਦੋਵੇਂ ਭਰਾ ਆ ਪਰਮਜੀਤ ਦੇ ਪਰਚਾ ਦਰਜ ਹੋ ਗਿਆ ਪਰਚਾ ਦਰਜ ਹੋ ਗਿਆ ਜੀ ਇਹ ਦੀ ਰਸਤੀ ਪਈ ਨਹੀਂ ਰਸਤੀ ਨਹੀਂ ਪਈ ਜੀ ਅਜੇ ਹੀ ਮਤਲਬ ਸ਼ੁਰੂ ਕਰ ਲਿਆ ਤੀ ਸਾਰੇ ਪੱਥਾਂ ਦੇ ਆਧਾਰ ਦੇ ਕਰਕੇ ਤੇ ਜਿਹੜੀ ਕੰਦੀ ਕਾਰਵਾਈ ਵਿੱਚ ਦੇਣੇ